ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਗੁਰੂ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਗਏ ਜਗਤ ਜੁਝਾਰ ਵਰਤੇ ਜੋ ਜਗਦੀਸ਼ਰ ਨੇ। ਆ ਗਏ ਜਗਤ ਜੁਝਾਰ ਵਰਤੇ ਜੋ ਜਗਦੀਸ਼ਰ ਨੇ। ਬਣੇ ਬਹਾਦਰ ਮਰਦ ਅਗੰਮੜਾ ਜੋਧੇ ਜਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਉਹ ਜਾਬਰ ਬਣ ਕੇ ਜਤੋਏ ਰੰਗਾ ਜ਼ੁਲਮ ਕਮਾ ਰਿਹਾ ਸੀ। ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾਹ ਰਿਹਾ ਸੀ। ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾਹ ਰਿਹਾ ਸੀ। ਉਹ ਇੱਕ ਇੱਕ ਦਿਨ ਵਿੱਚ ਜਦੋਂ ਜਨੇਊ ਲੈ ਸਵਾਂਦੇ ਜੀ, ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਬਣ ਗਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।